ਸਤਿ ਸ੍ਰੀ ਅਕਾਲ ਜੀ ਮੈਂ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਸਾਰੇ ਨੂੰ ਦੱਸਣਾ ਚਾਹੁੰਦੀ ਹਾਂ ਕਿ ਪਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਆਦੇਸ਼ਾਂ ਅਨੁਸਾਰ 243 ਜ਼ਿਲ੍ਹਿਆਂ ਜਿੱਥੇ ਕਿ ਮੌਕ ਟ੍ਰਿਲਸ ਕਰਾਈਆਂ ਜਾਣੀਆਂ ਹਨ ਉਸ ਦੇ ਵਿੱਚ ਹੁਸ਼ਿਆਰਪੁਰ ਜ਼ਿਲ੍ਹਾ ਵੀ ਸ਼ਾਮਿਲ ਹੈ ਹਦਾਇਤਾਂ ਅਨੁਸਾਰ ਅਸੀਂ ਅੱਜ 7 ਵਜੇ ਸਾਇਰਨ ਸਾਡੇ ਸਾਰੇ ਜ਼ਿਲ੍ਹੇ ਦੇ ਵਿੱਚ ਵਜਾ ਕੇ ਇੱਕ ਟੈਸਟਿੰਗ ਕਰਾਂਗੇ ਔਰ ਉਸ ਤੋਂ ਬਾਅਦ ਠੀਕ 8 ਵਜੇ 2 ਮਿੰਟ ਦਾ ਸਾਇਰਨ ਬਜਾ ਕੇ ਇੱਕ ਬਲੈਕਆਊਟ ਸ਼ੁਰੂ ਕੀਤਾ ਜਾਵੇਗਾ। ਇਸ ਬਲੈਕਆਊਟ ਦੇ ਵਿੱਚ ਪੀਐਸਪੀਸੀਐਲ ਵੱਲੋਂ ਪਾਵਰ ਵਿਭਾਗ ਵੱਲੋਂ ਪਿੱਛੇੋਂ ਪਾਵਰ ਦੀ ਸਪਲਾਈ ਬੰਦ ਕੀਤੀ ਜਾਵੇਗੀ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਬੁਰਜ਼ੋਰ ਅਪੀਲ ਕਰਦੀ ਹਾਂ ਕਿ ਇਸ ਬਲੈਕਆਊਟ ਦੇ ਵਿੱਚ ਸ਼ਾਮਿਲ ਹੋਵੋ, ਇਸ ਦੇ ਵਿੱਚ ਆਪਣੀ ਭਾਗੀਦਾਰੀ ਪਾਓ। ਤੁਸੀਂ ਆਪ ਦੀਆਂ ਲਾਈਟਾਂ ਜਿਹੜੇ ਕਿ ਪਾਵਰ ਬੈਕਅਪ ਇਨਵਰਟਰਸ ਸੋਲਰ ਲਾਈਟਿੰਗ ਜਾਂ ਹੋਰ ਤਰ੍ਹਾਂ ਦੇ ਬੈਕਅਪ ਤੇ ਹੈਗੀਆਂ ਨੇ ਉਹਨਾਂ ਨੂੰ ਵੀ ਬੰਦ ਰੱਖਣਾ ਹੈ ਔਰ ਕੋਸ਼ਿਸ਼ ਕਰਨੀ ਹੈ ਕਿ ਆਪਣੇ ਘਰ ਹੀ ਰਹੀਏ ਅਸੀਂ 8 ਵਜੇ ਤੋਂ ਲੈ ਕੇ 8:10 ਤੱਕ ਇਹ ਬਲੈਕਆਊਟ ਕਰਨਗੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਘਰਾਂ ਦੇ ਅੰਦਰ ਰਹਿ ਕੇ ਖਿੜਕੀਆਂ ਤੇ ਵੀ ਪਰਦੇ ਕਰਕੇ ਪੂਰੀ ਤਰ੍ਹਾਂ ਬਲੈਕਆਊਟ ਦੇ ਵਿੱਚ ਪਾਰਟਿਸਿਪੇਟ ਕਰਨਾ ਹੈ ਆਪਣੀਆਂ ਲਾਈਟਾਂ ਨੂੰ ਬੰਦ ਰੱਖਣਾ ਹੈ ਦੁਕਾਨਦਾਰਾਂ ਨੂੰ ਕਮਰਸ਼ੀਅਲ ਯੂਨਿਟਸ ਨੂੰ ਵੀ ਮੇਰੀ ਬੇਨਤੀ ਹੈ ਕਿ 10 ਮਿੰਟ ਦੇ ਬਲੈਕਆਊਟ ਦੇ ਵਿੱਚ ਪੂਰੀ ਤਰ੍ਹਾਂ ਪਾਰਟਿਸਿਪੇਟ ਕਰਨ ਆਪਣੀਆਂ ਲਾਈਟਾਂ ਆਫ ਕਰਕੇ 10 ਮਿੰਟ ਲਈ ਸਾਰਾ ਕੰਮ ਰੁਕਿਆ ਜਾਵੇ ਜਿਹੜੀ ਗੱਡੀਆਂ ਸੜਕਾਂ ਤੇ ਚਲਦੀਆਂ ਹੋਣਗੀਆਂ ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਜੇ ਲਾਜ਼ਮੀ ਹੈ ਤੁਹਾਡਾ ਸੜਕਾਂ ਤੇ ਹੋਣਾ ਤਾਂ ਵੀ ਠੀਕ 8 ਵਜੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਆਪਣੀਆਂ ਗੱਡੀਆਂ ਨੂੰ ਸੜਕ ਦੀ ਸਾਈਡ ਸੜਕ ਦੀ ਸਾਈਡ ਤੇ ਲਾ ਕੇ ਆਪਣੀਆਂ ਹੈਡਲਾਈਟਸ ਆਫ ਕਰਕੇ ਸਾਰੀਆਂ ਲਾਈਟਾਂ ਬੰਦ ਕੀਤੀਆਂ ਜਾਣ ਇੰਡਸਟਰੀ ਨੂੰ ਵੀ ਮੇਰੀ ਪੁਰਜ਼ੋਰ ਬੇਨਤੀ ਹੈ ਕਿ 10 ਮਿੰਟ ਲਈ ਆਪਣਾ ਕੰਮ ਰੋਕ ਕੇ ਲਾਈਟਾਂ ਬੰਦ ਕੀਤੀਆਂ ਜਾਣ ਕਿਸੇ ਵੀ ਤਰ੍ਹਾਂ ਦਾ ਬੈਕਅਪ ਯੂਜ਼ ਨਾ ਕੀਤਾ ਜਾਵੇ ਮਨਿਸਪਲ ਕਾਰਪੋਰੇਸ਼ਨ ਕਾਉਂਸਲਸ ਨਗਰ ਪੰਚਾਇਤ ਅਤੇ ਗ੍ਰਾਮ ਪੰਚਾਇਤ ਨੂੰ ਵੀ ਮੇਰੀ ਬੇਨਤੀ ਹੈ ਕਿ ਆਪਣੀਆਂ ਸਟਰੀਟ ਲਾਈਟਾਂ ਪਬਲਿਕ ਲਾਈਟਾਂ ਵੀ ਪੂਰੀ ਤਰ੍ਹਾਂ ਨਾਲ ਬੰਦ ਕੀਤੀਆਂ ਜਾਣ ਤਾਂ ਕਿ ਬਲੈਕਆਊਟ ਸਾਡਾ ਸਫਲ ਹੋ ਸਕੇ ਜਿਹੜੀ ਰਿਹਰਸਲ ਅਸੀਂ ਕਰ ਰਹੇ ਹਾਂ ਉਹ ਪੂਰੀ ਤਰ੍ਹਾਂ ਕਾਮਯਾਬ ਤਾਂ ਹੀ ਹੋਣੀ ਹੈ ਜੇ ਸਾਰੇ ਹਰ ਵਿਅਕਤੀ ਆਪਣਾ ਯੋਗਦਾਨ ਇਸਤੇ ਪਾਉਣਗੇ ਜਿਹੜੀਆਂ ਸੋਲਰ ਲਾਈਟਾਂ ਵੀ ਪਿੰਡਾਂ ਦੇ ਵਿੱਚ ਲੱਗੀਆਂ ਹੋਈਆਂ ਨੇ ਉਹਨਾਂ ਦਾ ਵੀ ਇੰਤਜ਼ਾਮ ਕੀਤਾ ਜਾਵੇ ਕਿ 10 ਮਿੰਟ ਲਈ ਉਹਨਾਂ ਨੂੰ ਵੀ ਪੂਰੀ ਤਰ੍ਹਾਂ ਨਾਲ ਆਫ ਕੀਤਾ ਜਾਵੇ ਇਸ ਤੋਂ ਇਲਾਵਾ ਮੇਰੀ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਰਿਆਂ ਨੂੰ ਬੇਨਤੀ ਹੈ ਕਿ ਸਿਵਲ ਡਿਫੈਂਸ ਵੋਲੰਟੀਅਰਸ ਦੀ ਇੱਕ ਫੌਜ ਅਸੀਂ ਤਿਆਰ ਕਰ ਰਹੇ ਹਾਂ ਸਾਰੇ ਤਹਿਸੀਲਾਂ ਦੇ ਵਿੱਚ ਜਿਵੇਂ ਕਿ ਮੁਕੇਰੀਆਂ ਦਸੂਹਾ ਗੜ ਸ਼ੰਕਰ ਟਾਂਡਾ ਅਤੇ ਹੁਸ਼ਿਆਰਪੁਰ ਵਿਖੇ ਐਸ ਡੀ ਐਮ ਦਫ਼ਤਰਾਂ ਦੇ ਵਿੱਚ ਸਿਵਲ ਡਿਫੈਂਸ ਦੇ ਵਾਰਡਨਸ ਨਿਯੁਕਤ ਕੀਤੇ ਗਏ ਨੇ ਔਰ ਉਹਨਾਂ ਉਹਨਾਂ ਵੱਲੋਂ ਇਨਰੋਲਮੈਂਟ ਕੀਤੀ ਜਾਵੇਗੀ ਭਾਵੇਂ ਉਹ ਐਨ ਸੀ ਸੀ ਦੇ ਕੈਡਟਸ ਹੈ ਐਨ ਐਸ ਐਸ ਦੇ ਵੋਲੰਟੀਅਰਸ ਹੈ ਸਰਪੰਚ ਸਹਿਬਾਨ ਹੈ ਗਵਰਨਮੈਂਟ ਆਫਿਸਰਸ ਹੈ ਕਰਮਚਾਰੀ ਗਣ ਹੈ ਜਾਂ ਐਕਸ ਸਰਵਿਸਮੈਨ ਹੈ ਹਰ ਵਿਅਕਤੀ ਜਾਂ ਕੋਈ ਆਮ ਨਾਗਰਿਕ ਹੈ ਹਰ ਵਿਅਕਤੀ ਆਪਣੇ ਆਪ ਨੂੰ ਬਤੌਰ ਸਿਵਲ ਡਿਫੈਂਸ ਵੋਲੰਟੀਅਰ انرੋਲ ਕਰ ਸਕਦੇ ਹਨ ਵਰਡਨਸ ਤੁਹਾਨੂੰ ਐਸ ਡੀ ਐਮ ਦਫਤਰਾਂ ਦੇ ਵਿੱਚ ਮਿਲ ਜਾਣਗੇ ਜਿੱਥੇ ਕਿ ਤੁਹਾਨੂੰ ਫਾਰਮਸ ਵੀ ਦਿੱਤੇ ਜਾਣਗੇ ਉਹਨਾਂ ਫਾਰਮਸ ਨੂੰ ਭਰ ਕੇ 2 ਦਿਨ ਦੀ ਟ੍ਰੇਨਿੰਗ ਲੈ ਕੇ ਤੁਸੀਂ ਸਿਵਲ ਡਿਫੈਂਸ ਵੋਲੰਟੀਅਰ ਬਣ ਕੇ ਸਾਡੇ ਲਈ ਇੱਕ ਸੈਕਿੰਡ ਲਾਈਨ ਆਫ ਡਿਫੈਂਸ ਦਾ ਸਿਸਟਮ ਖੜਾ ਕਰ ਸਕਦੇ ਹੋ ਤਾਂ ਕਿ ਕਿਸੇ ਵੀ ਆਉਣ ਵਾਲੀ ਐਮਰਜੈਂਸੀ ਦੀ ਸਿਚੁਏਸ਼ਨ ਦੇ ਵਿੱਚ ਅਸੀਂ ਰੈਸਕਿਊ ਆਪਰੇਸ਼ਨਸ ਫਾਇਰ ਫਾਈਟਿੰਗ ਆਪਰੇਸ਼ਨਸ ਦੇ ਵਿੱਚ ਪਾਰਟਿਸਿਪੇਟ ਕਰ ਸਕੀਏ ਮੈਂ ਵੀ ਦੱਸਣਾ ਚਾਹਾਂਗੀ ਕਿ ਸਿਵਲ ਡਿਫੈਂਸ ਦਾ ਇੱਕ ਸੈਂਟਰਲ ਕੰਟਰੋਲ ਰੂਮ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੰਪਲੈਕਸ ਹੁਸ਼ਿਆਰਪੁਰ ਵਿਖੇ ਆਲਰੇਡੀ ਜਿਹੜਾ ਹੈ ਸਥਾਪਿਤ ਕਰ ਦਿੱਤਾ ਗਿਆ ਹੈ ਉਹਦਾ ਫੋਨ ਨੰਬਰ 01 882 220 412 01882 220 412 ਇਹ ਸਿਵਲ ਡਿਫੈਂਸ ਕੰਟਰੋਲ ਰੂਮ ਦਾ ਫੋਨ ਨੰਬਰ 24 ਘੰਟੇ ਚੱਲੇਗਾ ਕੋਈ ਵੀ ਜਾਣਕਾਰੀ ਲਈ ਇਸ ਕੰਟਰੋਲ ਰੂਮ ਵਿਖੇ ਸੰਪਰਕ ਕੀਤਾ ਜਾ ਸਕਦਾ ਹੈ ਇਸ ਦੇ ਨਾਲ ਹੀ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗੀ ਕਿ ਆਪਾਂ ਕਿਸੇ ਵੀ ਤਰ੍ਹਾਂ ਦੀ ਅਫਵਾਹਾਂ ਨਾ ਫੈਲਾਈਏ ਨਾ ਉਹਦੇ ਤੇ ਪਰੋਸਾ ਕਰੀਏ ਇਹ ਬਹੁਤ ਹੀ ਸੰਗੀਨ ਹਾਲਾਤ ਹੈ ਔਰ ਅਸੀਂ ਜ਼ਿੰਮੇਵਾਰ ਨਾਗਰਿਕਾਂ ਵਾਂਗੂ ਬਿਹੇਵ ਕਰਕੇ ਅਸੀਂ ਇਹ ਸੁਨਿਸ਼ਚਿਤ ਕਰੀਏ ਕਿ ਇਸ ਤਰ੍ਹਾਂ ਦੀ ਅਫਵਾਹ ਬਾਜ਼ੀ ਦੇ ਵਿੱਚ ਸ਼ਾਮਿਲ ਨਾ ਹੋਈਏ ਇਹਦੇ ਉੱਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਸਕਦੀ ਹੈ ਅਸੀਂ ਲਗਾਤਾਰ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ ਔਰ ਮੇਰੀ ਫਿਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਅੱਜ ਦੀ ਮੌਕ ਡ੍ਰਿਲ ਐਕਸਰਸਾਈਜ਼ ਦੇ ਵਿੱਚ ਪੂਰੀ ਤਰ੍ਹਾਂ ਭਾਗ ਲਵੋ ਤਾਂ ਕਿ ਸਾਡੀ ਬਲੈਕਆਊਟ ਦੀ ਰਿਹਰਸਲ ਸਫਲ ਹੋ ਸਕੇ ਔਰ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜ਼ਿਲ੍ਹਾ ਪ੍ਰਸ਼ਾਸਨ ਦਾ ਸਾਥ ਦਿਓ ਤਾਂ ਕਿ ਅਸੀਂ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਕਾਰਜ ਕਰੀਏ ਔਰ ਸਫਲ ਹੋਈਏ ਬਹੁਤ ਬਹੁਤ ਧੰਨਵਾਦ ਜੈ ਹਿੰਦ